ਬਾਬਾ ਜੋਨੀ ਜੀ, ਜਿਨ੍ਹਾਂ ਨੇ ਸਟੇਜ ਤੇ ਕੀਰਤਨ ਕਰਦੇ ਦੌਰਾਨ ਬੀਬੀ ਪ੍ਰਭਲੀਨ ਕੌਰ ਜੀ ਬਾਰੇ ਇੱਕ ਟਿੱਪਣੀ ਕੀਤੀ ਹੈ। ਪਹਿਲਾਂ ਤੁਸੀਂ ਵੀ ਇਹ ਵੀਡੀਓ ਦੇਖ ਲਓ, ਫਿਰ ਅੱਗੇ ਵਿਚਾਰ ਕਰਦੇ ਹਾਂ।
ਦੁਖੀ ਹੋਇਆ ਮੇਰਾ ਮਨ। ਆ ਪਿੱਛੇ ਜੇ ਨਾ ਇੱਕ ਬੱਚੀ ਕੀਰਤਨ ਕਰਦੀ ਹੈ, ਕੀ ਨਾਮ ਹੈ? ਪ੍ਰਭਲੀਨ ਕੌਰ। ਉਹਨੇ ਕੋਈ ਆਪਣੇ ਭਰਾ ਦੀ ਗੱਲ ਕਰਤੀ, ਕਿਤੇ ਜਾ ਰਹੇ ਸੀ ਕੀਰਤਨ 'ਚ ਤੇ ਉਹ ਕੁੜਤਾ ਪਜਾਮਾ ਪਾਇਆ ਸੀ ਤੇ ਪਜਾਮੇ ਦੀ ਸਿਉਣ ਮਾੜੀ ਜਿਹੀ ਉਧੜ ਗਈ ਹੋਣੀ। ਉਹਨੇ ਵਿਚਾਰੀ ਨੇ ਸਟੇਜ ਤੇ ਗੱਲ ਸੁਣਾਤੀ ਤੇ ਇੰਨਾ ਹਾਸਾ ਪਾਇਆ, ਅਖੀਰੀਓਂ ਬੱਚੀ ਵਿਚਾਰੀ ਜਵਾਬ ਦੇ ਗਈ, ਕਹਿੰਦੀ ਮੈਂ ਕੀਰਤਨ ਹੀ ਨਹੀਂ ਕਰਨਾ ਅੱਜ ਤੋਂ ਬਾਅਦ ਸਟੇਜ ਤੇ।
ਵਿਚਾਰ ਕਰਨ ਤੋਂ ਪਹਿਲਾਂ ਦਾਸ ਪਹਿਲਾਂ ਆਪ ਜੀ ਤੋਂ ਖਿਮਾ ਮੰਗ ਲਵੇ ਕਿ ਇਹ ਵੀਡੀਓ ਦਾਸ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਦੇ ਲਈ ਨਹੀਂ ਬਣਾ ਰਿਹਾ। ਆਪਾਂ ਸਿਰਫ ਗੁਰਮਤਿ ਦੀ ਗੱਲ ਕਰਨੀ ਹੈ ਕਿ ਗੁਰਮਤਿ ਸਾਨੂੰ ਕੀ ਸਿਖਾਉਂਦੀ ਹੈ ਤੇ ਅਸੀਂ ਕੀ ਕਰ ਰਹੇ ਹਾਂ। ਹੁਣ ਬੀਬੀ ਪ੍ਰਭਲੀਨ ਕੌਰ ਜੀ ਦੀ ਆਪ ਜੀ ਨੇ ਸਾਰਿਆਂ ਨੇ ਵੀਡੀਓ ਦੇਖੀ ਹੈ, ਜੋ ਉਹਨਾਂ ਨੇ ਸਟੇਜ ਤੇ ਆਪਣੇ ਸਾਥੀ ਦੀ ਗੱਲ ਕੀਤੀ ਹੈ ਕਿ ਉਹਨਾਂ ਦਾ ਪਜਾਮਾ ਫਟ ਗਿਆ ਸੀ ਤੇ ਸਾਰੀ ਸੰਗਤ ਖਿੜਖੜਾ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਹੱਸ ਰਹੀ ਸੀ, ਤੇ ਬਾਬਾ ਜੋਨੀ ਜੀ ਨੇ ਵੀ ਉਹਨਾਂ ਦੇ ਪੱਖ ਦੀ ਗੱਲ ਕੀਤੀ ਹੈ ਕਿ ਇਸ ਤਰ੍ਹਾਂ ਸੰਗਤਾਂ ਨੂੰ ਉਹਨਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ ਸੀ। ਠੀਕ ਹੈ ਸਾਧ ਸੰਗਤ ਜੀ, ਮੰਨਦੇ ਹਾਂ ਕਿ ਉਹਨਾਂ ਦਾ ਵਿਰੋਧ ਕਾਫੀ ਹੱਦ ਤੱਕ ਹੋਇਆ, ਪਰ ਵਿਰੋਧ ਕਿਸੇ ਦੇ ਨਿੱਜੀ ਮਸਲਿਆਂ ਕਰਕੇ ਨਹੀਂ ਹੋਇਆ। ਬੀਬੀ ਪ੍ਰਭਲੀਨ ਕੌਰ ਜੀ, ਚਾਹੇ ਕੋਈ ਹੋਰ ਪ੍ਰਚਾਰਕ ਹੋਵੇ, ਕੋਈ ਹੋਰ ਕੀਰਤਨੀ ਸਿੰਘ ਹੋਵੇ, ਅਸੀਂ ਕਿਸੇ ਦੇ ਵੀ ਨਿੱਜੀ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਸਕਦੇ। ਪਰ ਜਦੋਂ ਗੱਲ ਹੋਵੇ ਗੁਰਮਤਿ ਦੀ, ਗੱਲ ਹੋਵੇ ਚੰਗੇ ਸੂਝਵਾਨ ਪ੍ਰਚਾਰਕਾਂ ਦੀ, ਚੰਗੇ ਸੂਝਵਾਨ ਕੀਰਤਨੀਆਂ ਦੀ, ਉਹ ਐਸੀਆਂ ਹਾਸੋਹੀਣੀਆਂ ਗੱਲਾਂ ਜਿਹੜੀਆਂ ਹਨ ਸਟੇਜ ਤੇ ਕਰਨ, ਫਿਰ ਬਹੁਤ ਮਨ ਨੂੰ ਦੁੱਖ ਲੱਗਦਾ ਹੈ। ਤੇ ਵਿਰੋਧ ਵੀ ਉਹਨਾਂ ਨੇ ਹੀ ਕੀਤਾ ਹੈ ਜਿਨ੍ਹਾਂ ਨੂੰ ਗੁਰੂ ਦੇ ਨਾਲ ਪਿਆਰ ਹੈ, ਜਿਨ੍ਹਾਂ ਤੋਂ ਗੁਰੂ ਦੀ ਹਜ਼ੂਰੀ ਦੇ ਵਿੱਚ ਹਾਸੋਹੀਣੀਆਂ ਗੱਲਾਂ ਬਰਦਾਸ਼ਤ ਨਾ ਹੋਣ। ਸੋ ਇੱਥੇ ਦਾਸ ਇੱਕੋ ਬੇਨਤੀ ਕਰਨਾ ਚਾਹੁੰਦਾ ਹੈ ਕਿ ਸਾਧ ਸੰਗਤ ਜੀ, ਸਾਨੂੰ ਬਹੁਤ ਮਾਣ ਹੁੰਦਾ ਆਪਣੇ ਪ੍ਰਚਾਰਕਾਂ ਤੇ, ਆਪਣੇ ਕੀਰਤਨੀਆਂ ਤੇ, ਆਪਣੇ ਸੂਝਵਾਨ ਗ੍ਰੰਥੀ ਸਿੰਘਾਂ ਤੇ।
ਤੇ ਸੰਗਤਾਂ ਨੂੰ ਸਾਡੇ ਤੇ ਮਾਣ ਹੁੰਦਾ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਾਨੂੰ ਬੜੇ ਮਾਣ ਨਾਲ ਬੁਲਾਉਂਦੀਆਂ ਹਨ ਕਿ ਇਹ ਪ੍ਰਚਾਰਕ ਆਉਣਗੇ ਤੇ ਸਾਨੂੰ ਕੁਝ ਗੁਰੂ ਦੀ ਗੱਲ ਦੱਸ ਕੇ ਜਾਣਗੇ, ਗੁਰ ਇਤਿਹਾਸ ਦੇ ਨਾਲ ਜੋੜ ਕੇ ਜਾਣਗੇ, ਗੁਰਬਾਣੀ ਦੇ ਨਾਲ ਜੋੜ ਕੇ ਜਾਣਗੇ। ਪਰ ਜਦੋਂ ਅਸੀਂ ਐਸੀਆਂ ਹਾਸੋਹੀਣੀਆਂ ਗੱਲਾਂ ਸਟੇਜਾਂ ਤੇ ਕਰਾਂਗੇ ਤਾਂ ਸਾਡਾ ਮਨ ਜ਼ਰੂਰ ਟੁੱਟੇਗਾ, ਤੇ ਮਨ ਉਹਨਾਂ ਦਾ ਟੁੱਟੇਗਾ ਜਿਨ੍ਹਾਂ ਨੂੰ ਗੁਰੂ ਦੇ ਨਾਲ ਪਿਆਰ ਹੈ। ਮੈਂ ਇੱਕ ਵੀਡੀਓ ਦੇਖ ਰਿਹਾ ਸੀ ਸੰਤ ਸਿੰਘ ਮਸਕੀਨ ਜੀ ਦੀ, ਤੇ ਉਹਨਾਂ ਨੇ ਆਪਣੀ ਜ਼ੁਬਾਨੀ ਇਹ ਗੱਲ ਕਹੀ ਹੈ ਕਿ ਮੈਂ ਕਥਾ ਕਰਕੇ ਜਦੋਂ ਸਟੇਜ ਤੋਂ ਥੱਲੇ ਉਤਰਿਆ ਤੇ ਮੈਨੂੰ ਸੰਗਤ ਦੇ ਵਿੱਚੋਂ ਇੱਕ ਬੰਦੇ ਨੇ ਸਵਾਲ ਕਰ ਕਰ ਦਿੱਤਾ ਕਿ ਭਾਈ ਸਾਹਿਬ ਜੀ, ਇੱਕ ਬੇਨਤੀ ਕਰਨੀ ਹੈ। ਹਾਂਜੀ ਕਰੋ। ਕਹਿੰਦੇ ਕਿ ਫਲਾਣਾ ਕਿਸੇ ਪ੍ਰਚਾਰਕ ਦਾ ਨਾਂ ਲਿਆ ਉਸ ਬੰਦੇ ਨੇ ਕਿ ਉਹ ਪ੍ਰਚਾਰਕ ਜਦੋਂ ਵੀ ਇੱਥੇ ਆਉਂਦੇ ਹਨ ਤੇ ਉਹ ਬਹੁਤ ਹਾਸੇ ਵਾਲੀਆਂ ਗੱਲਾਂ ਕਰਦੇ ਹਨ, ਜਿਹੜੀਆਂ ਸੰਗਤਾਂ ਨੂੰ ਸੁਣ ਕੇ ਬਹੁਤ ਖੁਸ਼ੀ ਹੁੰਦੀ ਹੈ, ਆਨੰਦ ਆਉਂਦਾ ਹੈ। ਤੇ ਅੱਗਿਓਂ ਸੰਤ ਮਸਕੀਨ ਸਿੰਘ ਜੀ ਕਹਿੰਦੇ ਕਿ ਮੈਂ ਉਹਦੇ ਅੱਗੇ ਹੱਥ ਜੋੜ ਦਿੱਤੇ ਕਿ ਭਾਈ ਸਾਹਿਬ ਜੀ, ਅਸੀਂ ਇੱਥੇ ਗੁਰੂ ਕੀਆਂ ਗੱਲਾਂ ਕਰਨ ਆਉਂਦੇ ਹਾਂ, ਚੁਟਕਲੇ ਸੁਣਾਉਣ ਨਹੀਂ। ਜਿਨ੍ਹਾਂ ਨੂੰ ਮੇਰੀ ਕਥਾ ਸੁਣ ਕੇ ਆਨੰਦ ਆਉਂਦਾ ਹੈ ਉਹ ਇੱਥੇ ਬੈਠ ਜਾਣ, ਉਹ ਕਥਾ ਸੁਣਨ, ਉਹ ਗੁਰੂ ਦੀ ਗੱਲ ਸੁਣਨ। ਤੇ ਜਿਨ੍ਹਾਂ ਨੂੰ ਆਨੰਦ ਨਹੀਂ ਆਉਂਦਾ ਉਹਨਾਂ ਨੂੰ ਮੈਂ ਆਨੰਦ ਲਿਆਉਣ ਦੇ ਲਈ ਐਸੀਆਂ ਹਾਸੋਹੀਣੀਆਂ ਗੱਲਾਂ ਕਦੇ ਵੀ ਗੁਰੂ ਕੀ ਹਜ਼ੂਰੀ ਦੇ ਵਿੱਚ ਨਹੀਂ ਕਰ ਸਕਦਾ। ਤੇ ਮੈਨੂੰ ਸੰਤ ਮਸਕੀਨ ਸਿੰਘ ਜੀ ਦਾ ਅੱਜ ਵੀ ਉਹ ਸ਼ਬਦ ਯਾਦ ਹੈ, ਘੱਟੋ ਘੱਟ ਨੌ ਦਸ ਸਾਲ ਪਹਿਲੀ ਗੱਲ ਹੈ ਇਹ, ਜਦੋਂ ਇਹ ਵੀਡੀਓ ਦੇਖੀ ਸੀ। ਤੇ ਸਾਧ ਸੰਗਤ ਜੀ, ਕੋਸ਼ਿਸ਼ ਸਾਡੀ ਇਹੀ ਹੋਣੀ ਚਾਹੀਦੀ ਹੈ ਕਿ ਅਸੀਂ ਗੁਰੂ ਕੀ ਹਜ਼ੂਰੀ ਦੇ ਵਿੱਚ ਗੁਰੂ ਕੀਆਂ ਹੀ ਬਾਤਾਂ ਕਰੀਏ, ਗੁਰ ਇਤਿਹਾਸ ਦੀਆਂ ਗੱਲਾਂ ਕਰੀਏ, ਜਿਨ੍ਹਾਂ ਦੇ ਨਾਲ ਸਾਨੂੰ ਕੁਝ ਚੰਗਾ ਸਿੱਖਣ ਨੂੰ ਮਿਲੇ, ਸਾਡਾ ਜੀਵਨ ਚੰਗਾ ਬਣ ਸਕੇ। ਐਸੀਆਂ ਹਾਸੋਹੀਣੀਆਂ ਗੱਲਾਂ ਜਿਹੜੀਆਂ ਹਨ ਉਹ ਗੁਰੂ ਕੀਆਂ ਸਟੇਜਾਂ ਤੇ ਸ਼ੋਭਾ ਨਹੀਂ ਦਿੰਦੀਆਂ। ਇਹ ਗੱਲ ਦਾਸ ਸਿਰਫ ਬਾਬਾ ਜੋਨੀ ਜੀ ਤੇ ਬੀਬੀ ਪ੍ਰਭਲੀਨ ਕੌਰ ਜੀ ਲਈ ਨਹੀਂ ਕਰ ਰਿਹਾ, ਸਾਰੇ ਹੀ ਪ੍ਰਚਾਰਕਾਂ ਨੂੰ, ਸਾਰੇ ਹੀ ਗੁਰੂ ਕੇ ਕੀਰਤਨੀਆਂ ਨੂੰ ਸਾਂਝੇ ਤੌਰ ਤੇ ਬੇਨਤੀ ਹੈ ਕਿ ਆਪਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰਮਰਯਾਦਾ ਦੇ ਵਿੱਚ ਰਹਿ ਕੇ ਹੀ ਆਪਣੀਆਂ ਸੇਵਾਵਾਂ ਨਿਭਾਈਏ ਤਾਂ ਚੰਗੀ ਗੱਲ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।